ਹਲਕਾ ਦਾਖਾ ਦੀ ਇਕਲੌਤੀ ਨਗਰ ਕੌਂਸਲ ਮੁੱਲਾਂਪੁਰ ਦਾਖਾ ਦੇ ਦਫ਼ਤਰ ਵਿੱਚ ਅੱਜ ਨਗਰ ਕੌਂਸਲ ਦੇ ਪ੍ਰਧਾਨ ਅਤੇ ਵਾਈਸ ਪ੍ਰਧਾਨ ਨੇ ਅਹੁਦੇ ਦੀ ਤਾਜਪੋਸ਼ੀ ਮੌਕੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈਂਦਿਆਂ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਦੇ ਭੋਗ ਪਾਏ ਗਏ। ਇਸ ਉਪਰੰਤ ਸਰਬ ਸਾਂਝੀਵਾਲਤਾ ਦਾ ਸੰਦੇਸ਼ ਦਿੰਦੇ ਹੋਏ ਚਾਰੇ ਧਰਮਾਂ ਦੇ ਲੋਕਾਂ ਨੂੰ ਸਨਮਾਨਿਤ ਕਰਕੇ ਜਸਵਿੰਦਰ ਸਿੰਘ ਹੈਪੀ ਨੂੰ ਪ੍ਰਧਾਨ ਅਤੇ ਬੀਬੀ ਬਿਮਲਾ ਦੇਵੀ ਜਿੰਦਲ ਨੂੰ ਵਾਈਸ ਪ੍ਰਧਾਨ ਦੀ ਕੁਰਸੀ ਤੇ ਬਿਠਾ ਕੇ ਉਹਨਾਂ ਦਾ ਕਾਰਜਭਾਰ ਸੰਭਾਲ ਲਿਆ ਗਿਆ ਹੈ। ਜਸਵਿੰਦਰ ਸਿੰਘ ਹੈਪੀ ਅਤੇ ਬਿਮਲਾ ਦੇਵੀ ਨੂੰ ਕੁਰਸੀ ਤੇ ਬਿਠਾਉਣ ਮੌਕੇ ਜਿੱਥੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਅਤੇ ਮੈਂਬਰ ਪਾਰਲੀਮੈਂਟ ਅਮਰਿੰਦਰ ਸਿੰਘ ਰਾਜਾ ਵੜਿੰਗ, ਸਾਬਕਾ ਐਮਪੀ ਮੁਹੰਮਦ ਸਦੀਕ, ਪੰਜਾਬ ਪ੍ਰਦੇਸ਼ ਕਾਂਗਰਸ ਦੇ ਜਨਰਲ ਸਕੱਤਰ ਅਤੇ ਹਲਕਾ ਦਾਖਾ ਦੇ ਇੰਚਾਰਜ ਕੈਪਟਨ ਸੰਦੀਪ ਸੰਧੂ ਵਿਸ਼ੇਸ਼ ਤੌਰ ਤੇ ਪਹੁੰਚੇ, ਉੱਥੇ ਹੀ ਉਹਨਾਂ ਤੋਂ ਬਿਨਾਂ ਅਕਾਲੀ ਦਲ ਤੋਂ ਮਾਰਕੀਟ ਕਮੇਟੀ ਦੇ ਸਾਬਕਾ ਚੇਅਰਮੈਨ ਡਾਕਟਰ ਅਮਰਜੀਤ ਸਿੰਘ, ਇਸ ਤੋਂ ਬਿਨਾਂ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਪ੍ਰੇਮਇੰਦਰ ਗੋਗਾ ਅਤੇ ਬਾਬੂ ਤੇਲੂ ਰਾਮ ਨੇ ਵੀ ਸ਼ਮੂਲੀਅਤ ਕੀਤੀ। ਗੱਲਬਾਤ ਕਰਦੇ ਹਾਂ ਇਸ ਮੌਕੇ ਤੇ ਆਈਆਂ ਹੋਈਆਂ ਸ਼ਖਸੀਅਤਾਂ ਨਾਲ ਅਤੇ ਨਵੇਂ ਬਣੇ ਪ੍ਰਧਾਨ ਜਸਵਿੰਦਰ ਸਿੰਘ ਹੈਪੀ ਅਤੇ ਵਾਈਸ ਪ੍ਰਧਾਨ ਬਿਮਲਾ ਦੇਵੀ ਜਿੰਦਲ ਨਾਲ ਕੀ ਕਹਿਣਾ ਹੈ ਉਹਨਾਂ ਦਾ ਇਸ ਮੌਕੇ ਤੇ।
ਦੇਰੀ ਕਿਸ ਗੱਲ ਕਰਕੇ ਹੋਈ?
ਭਾਈ ਜੀ, ਜਦੋਂ ਨੋਟੀਫਿਕੇਸ਼ਨ ਹੋਣਾ ਸੀ, ਉਦੋਂ ਹੀ ਪ੍ਰਧਾਨਗੀ ਨਿਯੁਕਤ ਦਾ ਅਸੀਂ ਕਰਤਾ ਸੀਗਾ, ਲੇਕਿਨ ਗੱਦੀ ਤੇ ਹੋਣਾ ਸੀ, ਉਹਦੇ ਵਾਸਤੇ ਤਮਾਮ ਜਿਹੜੀਆਂ ਟੈਕਨੀਕਲ ਜਿਹੜੀਆਂ ਦਿੱਕਤਾਂ ਸੀਗੀਆਂ, ਉਹ ਪੂਰੀਆਂ ਹੋਈਆਂ ਤੇ ਅਸੀਂ ਗੁਰੂ ਮਹਾਰਾਜ ਦਾ ਓਟ ਆਸਰਾ ਅੱਜ ਸੰਧੂ ਸਾਹਿਬ ਨੇ ਲੈ ਕੇ, ਮੈਂ ਤੇ ਸਦੀਕ ਸਾਹਿਬ ਅੱਜ ਜਸਵਿੰਦਰ ਸਿੰਘ ਹੈਪੀ ਨੂੰ ਤੇ ਬਿਮਲਾ ਦੇਵੀ ਜੀ ਨੂੰ ਅੱਜ ਅਸੀਂ ਕੁਰਸੀ ਤੇ ਬਿਠਾਤਾ। ਜੀ। ਸਾਡੇ ਨਹੀਂ ਉਹ ਦੇਰੀ ਨਹੀਂ ਸੀ, ਸਰਕਾਰ ਪਹਿਲਾਂ ਤਾਂ ਪ੍ਰਧਾਨ ਬਣਨ ਨਹੀਂ ਦੇਣਾ ਚਾਹੁੰਦੀ ਸੀ ਜੀ ਕਿ ਕੋਈ ਦਲਿਤ ਭਰਾ ਪ੍ਰਧਾਨ ਬਣ ਨਾ ਜਾਵੇ। ਬਸ ਆ ਖਿੱਚ ਕੇ, ਲੜਾਈ ਲੜ ਕੇ ਸੰਦੀਪ ਸਿੰਘ ਸੰਧੂ ਉਹ ਗੇਟ ਤੇ ਬੈਠਾ ਰਿਹਾ, ਮੈਂ ਦੇਖਿਆ ਬਾਹਰ ਪਹਿਰਾ ਦਿੱਤਾ। ਫੇਰ ਬਣਾ ਲਿਆ ਤੇ ਫੇਰ ਉਹਨਾਂ ਨੇ ਕਿਹਾ ਇਹਨੂੰ ਗੱਦੀ ਤੇ ਨਹੀਂ ਬਹਿਣ ਦੇਣਾ। ਫੇਰ ਉਹਦੀ ਲੜਾਈ ਲੜੀ ਤੇ ਸੱਚੇ ਪਾਤਸ਼ਾਹ ਨੇ ਸੁਣੀ ਹੈ ਤੇ ਅੱਜ ਅਸੀਂ ਗੱਦੀ ਤੇ ਬਿਠਾ।
ਸਰ, ਪ੍ਰਧਾਨ ਤਾਂ ਬਣ ਗਏ, ਹੁਣ ਐਮਪੀ ਕੋਟੇ ਵੱਲੋਂ ਵੀ ਦੇ ਦਿਓ ਕੁਛ ਅੱਜ।
ਉਹ ਤਾਂ ਸੰਦੀਪ ਸਿੰਘ ਸੰਧੂ ਮਾਲਕ ਹੈ ਇਸ ਹਲਕੇ ਦਾ, ਜੋ ਕਹੇਗਾ। ਐਮਪੀ ਆਪ ਹੀ ਰਹਿ ਪਊਗਾ ਇੱਥੇ, ਐਮਪੀ ਕੋਟੇ ਨਹੀਂ ਕਿਉਂ ਦੇਣਾ? ਜੋ ਕੁਝ ਮੇਰਾ ਹੈ ਉਹ ਸਾਰਾ ਹੀ ਇਹਨਾਂ ਦਾ ਹੈ।
ਸਰ, ਕਿਵੇਂ ਦੇਖਦੇ ਹੋ ਕਿ ਜਿਸ ਤਰ੍ਹਾਂ ਇੱਥੇ ਸੀਵਰੇਜ ਦੀ ਸਮੱਸਿਆ, 2-3 ਦਿਨਾਂ ਤੋਂ ਪਾਣੀ ਨਹੀਂ ਆ ਰਿਹਾ ਘਰਾਂ ਦੇ ਵਿੱਚ, ਮੋਟਰਾਂ ਨੂੰ ਕੋਈ ਪ੍ਰੋਬਲਮ ਨਹੀਂ ਆ ਰਹੀ, ਪਰ ਜਿਨ੍ਹਾਂ ਘਰਾਂ ਟੂਟੀਆਂ ਲੱਗੀਆਂ ਨੇ ਉਹ ਪਾਣੀ ਨਹੀਂ ਆ ਰਿਹਾ, ਕਿਵੇਂ ਦੇਖਦੇ ਹੋ?
ਅੱਜ ਦੋ ਗੱਲਾਂ ਮੈਨੂੰ ਇੱਥੇ ਵੇਖਣ ਨੂੰ ਮਿਲੀਆਂ। ਇੱਕ ਤਾਂ ਵੱਖ-ਵੱਖ ਪਾਰਟੀਆਂ ਦੇ ਲੋਕ ਆਏ ਸੀ, ਇੱਕ ਪੁਰਾਣੇ ਜਿਹੜੇ ਪ੍ਰਧਾਨ ਰਹੇ ਉਹ ਇੱਥੇ ਆਏ ਸੀ, ਚਾਹੇ ਉਹ ਕਿਸੇ ਪਾਰਟੀ ਦਾ ਸੀ। ਉਹਨਾਂ ਨੇ ਬੋਲਦਿਆਂ ਕਿਹਾ ਕਿ ਜੋ ਸੰਦੀਪ ਸੰਧੂ ਨੇ ਕਰਾਤਾ ਇਹ ਮਗਰਲੇ 70 ਸਾਲ ਕੇ 70 ਸਾਲਾਂ 'ਚ, ਮੇਰੇ ਮਨ ਨੂੰ ਬੜਾ ਚਿੱਤ ਖੁਸ਼ ਹੋਇਆ। ਇਹ ਸਮੱਸਿਆਵਾਂ ਪੂਰੇ ਦੇਸ਼ ਦੀਆਂ ਸਮੱਸਿਆਵਾਂ ਹੈ, ਪਰ ਜਿੱਥੇ ਜਿੱਥੇ ਲੋਕਾਂ ਨੇ ਤਵੱਜੋ ਨਹੀਂ ਦਿੱਤੀਆਂ ਆਪਦੇ ਹਲਕਿਆਂ 'ਚ, ਉੱਥੇ ਉੱਥੇ ਦਿੱਕਤਾਂ ਆਈਆਂ। ਅਜੇ ਤਾਂ ਸੰਦੀਪ ਸੰਧੂ ਕੋਈ ਐਮਐਲਏ ਨਹੀਂ ਬਣੇ। ਮੈਨੂੰ ਪੂਰਨ ਉਮੀਦ ਹੈ ਕਿ ਸੰਦੀਪ ਸਿੰਘ ਸੰਧੂ ਨੇ ਕਮੇਟੀ ਬਣਾ ਲਈ ਹੈ, ਸੱਚੇ ਪਾਤਸ਼ਾਹ ਕਿਰਪਾ ਕਰੇਗਾ, ਮੁੱਲਾਂਪੁਰ ਪੰਜਾਬ ਦਾ ਨੰਬਰ 1 ਹਲਕਾ ਬਣਾ ਦੇਗਾ। ਇਹ ਮੈਂ ਕਾਮਨਾ ਕਰਦਾ। ਇਹ ਸਾਰੀਆਂ ਸਮੱਸਿਆ ਅਸੀਂ ਲੜਾਈ ਕਰਕੇ ਦੂਰ ਕਰਾਂਗੇ।
ਲੁਧਿਆਣਾ ਚੋਣ ਨੂੰ ਕਿਵੇਂ ਦੇਖਦੇ ਹੋ?
ਲੁਧਿਆਣਾ ਚੋਣ ਕਾਂਗਰਸ ਪਾਰਟੀ ਵੱਡੇ ਫਰਕ ਦੇ ਨਾਲ।
ਪ੍ਰਧਾਨ ਦੀ ਕੁਰਸੀ ਤੇ ਬੈਠੇ ਨੇ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮੁੱਲਾਂਪੁਰ ਵਾਸੀਆਂ ਦਾ, ਜਿਨ੍ਹਾਂ ਨੇ ਇੱਕ ਵਾਰੀ ਫਿਰ ਭਰੋਸਾ ਜਤਾਇਆ ਕਾਂਗਰਸ ਪਾਰਟੀ ਵਿੱਚ, ਔਰ ਸਾਰੇ ਪੱਤਰਕਾਰ ਭਾਈਚਾਰੇ ਦਾ ਵੀ, ਜਿਹੜੇ ਸਮੇਂ-ਸਮੇਂ ਤੇ ਜਦੋਂ ਜੋ ਵੀ ਦੁੱਖ ਤਕਲੀਫਾਂ ਇਲੈਕਸ਼ਨ ਵੇਲੇ ਆਈਆਂ, ਸਹੁੰ ਚੁੱਕਣ ਵੇਲੇ ਆਈਆਂ, ਨੋਟੀਫਿਕੇਸ਼ਨ ਵੇਲੇ ਆਈਆਂ, ਸਮਾਂ-ਸਮੇਂ ਤੇ ਸਾਰੇ ਭਾਈਚਾਰੇ ਨੇ ਵੀ ਬਹੁਤ ਸਾਥ ਦਿੱਤਾ। ਔਰ ਇਹ ਸਾਰਿਆਂ ਦੇ ਸਹਿਯੋਗ ਦੇ ਕਰਕੇ ਔਰ ਗੁਰੂ ਮਹਾਰਾਜ ਦੇ ਆਸ਼ੀਰਵਾਦ ਕਰਕੇ ਅੱਜ ਅਸੀਂ ਇਸ ਦਿਨ ਸਾਨੂੰ ਮਿਲਿਆ ਕਿ ਜਸਵਿੰਦਰ ਸਿੰਘ ਹੈਪੀ, ਸਾਡੇ ਦਲਿਤ ਭਾਈਚਾਰੇ ਤੋਂ ਸੰਬੰਧ ਰੱਖਦੇ ਭਰਾ, ਅੱਜ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਬਣੇ ਹੈਗੇ ਆ। ਔਰ ਅਸੀਂ ਆਸ ਕਰਦੇ ਹਾਂ ਕਿ ਜੋ ਗੁਰੂ ਮਹਾਰਾਜ ਸਾਹਿਬ ਦੇ ਅੱਗੇ ਗੱਲਾਂ ਹੋਈਆਂ, ਅਸੀਂ ਤਨੋਂ ਮਨੋਂ ਸੱਚੇ ਦਿਲ ਨਾਲ ਉਹਨਾਂ ਤੇ ਪੂਰੇ ਉਤਰ ਸਕੀਏ।
ਸਰ, ਕੂੜੇ ਦੇ ਬਾਅਦ ਸਮੱਸਿਆ ਸ਼ਹਿਰ ਦੀ ਬਹੁਤ ਵੱਡੀ ਸਮੱਸਿਆ ਹੈ। 13 ਵਾਰਡਾਂ ਦੇ ਵਿੱਚ ਢੇਰਾਂ ਦੇ ਢੇਰ ਲੱਗੇ।
ਮਲਕੀਤ ਜੀ, ਬਹੁਤ ਸਮੱਸਿਆਵਾਂ, ਤੁਹਾਨੂੰ ਪਤਾ ਹੈ ਕਿ ਪਿਛਲੇ 3-4 ਮਹੀਨੇ ਤੋਂ ਜੋ ਦੀਆਂ ਇਲੈਕਸ਼ਨਾਂ ਚੱਲ ਰਹੀਆਂ ਆ ਰਹੀਆਂ, ਔਰ ਤੁਹਾਡੇ ਰਾਹੀਂ ਮੈਂ ਜਿਹੜੀ ਮੌਜੂਦਾ ਸਰਕਾਰ ਆ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਪੂਰਨ ਸਹਿਯੋਗ ਦੇ ਕੇ ਜਿਹੜਾ ਸਾਡਾ ਇਹ ਸ਼ਹਿਰ ਹੈਗਾ, ਜਿਹੜਾ ਕਿ ਕੁਝ ਸਾਲ ਪਹਿਲਾਂ ਪੂਰੇ ਦੇਸ਼ ਦੇ ਵਿੱਚ ਸਫਾਈ ਤੋਂ ਲੈ ਕੇ ਹਰ ਉਸ ਦੇ ਵਿੱਚ ਇੱਕ ਨੰਬਰ ਤੇ ਆਇਆ ਸੀ, ਅਸੀਂ ਦੁਬਾਰਾ ਉਸ ਪਾਸੇ ਇਸ ਸ਼ਹਿਰ ਨੂੰ ਲੈ ਕੇ ਜਾ ਸਕੀਏ।
ਸਰ ਵੀ
ਤੁਹਾਡੇ ਵੱਲੋਂ ਬੱਸ ਅੱਡੇ ਦੀ ਇੱਕ ਬਹੁਤ ਵੱਡੀ ਦੇਣ ਸੀ, ਜਿਹੜਾ ਹਜੇ ਤੱਕ ਚੱਲਿਆ ਨਹੀਂ। ਕੀ ਹੁਣ ਇਹ ਬੱਸ ਅੱਡਾ ਚੱਲੂਗਾ ਜੀ?
ਦੇਖੋ, ਇਹ ਬੱਸ ਅੱਡਾ ਜਿਹੜਾ ਚਲਾਉਣ ਦਾ ਕੰਮ ਹੁੰਦਾ ਉਹ ਸਰਕਾਰ ਦਾ ਹੁੰਦਾ ਹੈ। ਜਿਹੜਾ ਮਿਊਨਿਸਪਲ ਕਮੇਟੀ ਹੈ ਉਹਨਾਂ ਦਾ ਤਾਂ ਮੇਨਟੇਨੈਂਸ ਕਰਨੀ, ਸ਼ਹਿਰ ਦੀ ਜੋ ਜ਼ਰੂਰਤਾਂ ਦਿੱਕਤਾਂ ਉਹ ਕਰਨੀਆਂ। ਤੁਹਾਡੇ ਰਾਹੀਂ ਮੈਂ ਅਪੀਲ ਕਰੂੰਗਾ ਆਮ ਪਾਰਟੀ ਦੀ ਸਰਕਾਰ ਨੂੰ ਕਿ ਇੱਕ ਮਹਾਨ ਸ਼ਹੀਦ ਦੇ ਨਾਂ ਤੇ ਇਹ ਬੱਸ ਸਟੈਂਡ ਮੁੱਲਾਂਪੁਰ ਦਾ ਹੈਗਾ, ਇਸ ਨੂੰ ਜਲਦ ਤੋਂ ਜਲਦ ਉਹ ਜਿਹੜੀ ਸੋਚ ਮੁਤਾਬਿਕ ਇਸ ਜੋ ਜ਼ਰੂਰਤ ਸੀ, ਜੋ ਵਾਸੀਆਂ ਨੇ ਮੰਨੀ ਸੀ, ਉਸ ਮੁਤਾਬਿਕ ਇਸ ਦਾ ਫਾਇਦਾ ਲਿੱਤਾ ਜਾਵੇ।
ਚੈਲੰਜਸ ਕੀ ਰਹਿਣ ਵਾਲੇ ਨੇ?
ਸਰ, ਉਹ ਕਹਿੰਦੇ ਕਾਬਲ ਨੂੰ ਜੰਮਿਆਂ ਨੂੰ ਨਿੱਤ ਮੁਹਿੰਮ ਹੈ, ਇੱਥੇ ਅੱਧੇ ਘੰਟੇ ਬਾਅਦ ਹੀ ਮੁਹਿੰਮ ਹੈ। ਇਹ ਤਾਂ ਇੱਕ ਸਮਾਂ ਸੀ ਜਿੱਥੇ ਤੁਹਾਡੇ ਸਾਰਿਆਂ ਦਾ ਇੱਥੇ ਆਉਣ ਤੇ ਸ਼ੁਕਰਾਨਾ ਕਰਨਾ ਸੀ, ਗੁਰੂ ਮਹਾਰਾਜ ਦੇ ਅੱਗੇ ਸੀਸ ਝੁਕਾ ਕੇ ਉਹਨਾਂ ਦਾ ਧੰਨਵਾਦ ਕਰਨਾ ਸੀ ਔਰ ਉਹਨਾਂ ਤੋਂ ਸੇਧ ਲੈਣੀ ਸੀ ਕਿ ਅਸੀਂ ਸਹੀ ਤਰੀਕੇ ਨਾਲ ਆਪਦੀਆਂ ਸੇਵਾਵਾਂ ਨਿਭਾ ਸਕੀਏ। ਆ ਤੁਹਾਡੀਆਂ ਹਜੇ ਆਪਾਂ ਥੱਲੇ ਉਤਰੇ ਆ ਤੇ ਤੁਹਾਡੇ ਸਵਾਲ ਹੀ ਜਿਹੜੇ ਹੈਗੇ ਆ ਉਹ ਇੱਕ ਮੈਸੇਜ ਦਿੰਦੇ ਹੈਗੇ ਆ ਵੀ ਚੈਲੰਜਸ ਹੀ ਹੈ ਜੀ, ਹੈ ਹੀ ਚੈਲੰਜਸ।
ਧੰਨਵਾਦ।
ਪ੍ਰਧਾਨ ਸਾਹਿਬ ਆਏ ਤੁਹਾਡੇ ਕੋਲੇ, ਸੰਧੂ ਸਾਹਿਬ ਸੀਗੇ, ਹੋਰ ਜਿੰਨੇ ਵੀ ਆਲਾ ਆਪਣੇ ਕਾਰਨ ਨਾਲ ਸੰਬੰਧ ਸੀ ਪਹੁੰਚੇ ਆ।
ਜੀ। ਜੀ।
ਇਸ ਖੁਸ਼ੀ ਦੇ ਪਲਾਂ ਦੌਰਾਨ ਤੁਹਾਡੇ ਕੀ ਕਹਿਣਾ ਬਾਈ ਜੀ?
ਪਹਿਲਾਂ ਤਾਂ ਮੈਂ ਸਾਰਿਆਂ ਨੂੰ ਜੀ ਆਇਆਂ ਆਖਦਾ, ਸਾਰੀ ਜਿੰਨੀ ਵੀ ਸਾਡੇ ਮੀਡੀਆ ਵਾਲੇ ਇੱਥੇ ਆਏ ਨੇ ਉਹਨਾਂ ਨੂੰ ਜੀ ਆਇਆਂ ਆਖਦਾ, ਕੈਪਟਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਉਹਨਾਂ ਨੂੰ ਜੀ ਆਇਆਂ ਆਖਦਾ, ਸਦੀਕ ਸਾਹਿਬ ਨੂੰ ਜੀ ਆਇਆਂ ਆਖਦਾ, ਕੈਪਟਨ ਸੰਦੀਪ ਸਿੰਘ ਸੰਧੂ ਆ ਉਹਨਾਂ ਨੂੰ ਜੀ ਆਇਆਂ ਵੀ ਆਖਦਾ। ਉਹ ਤਾਂ ਸਾਡੇ ਦਿਲਾਂ 'ਚ ਨੇ, ਜਿਨ੍ਹਾਂ ਕਰਕੇ ਸਾਨੂੰ ਇੱਥੇ ਆਹ ਪਦਵੀ ਤੇ ਪਹੁੰਚਣ ਦਾ ਮੌਕਾ ਮਿਲਿਆ ਔਰ ਜਿਨ੍ਹਾਂ ਦੀ ਸੋਚ ਮੁਤਾਬਕ ਅਸੀਂ ਚੱਲ ਕੇ ਆਪਦਾ ਜਿੰਨਾ ਵੀ ਭਾਈਚਾਰਾ, ਸਾਡੇ ਸ਼ਹਿਰ ਵਾਸੀ ਲੋਕ ਨੇ, ਉਹਨਾਂ ਦੇ ਜੋ ਦਿਲਾਂ ਦੇ ਵਿੱਚ ਕੰਮ ਨੇ ਉਹ ਅਸੀਂ ਨੇਪਰੇ ਚਾੜ੍ਹਨੇ ਨੇ। ਜੋ ਜੋ ਵੀ ਲੋਕਾਂ ਨੇ ਸੋਚਿਆ ਹੋਇਆ, ਉਹਨਾਂ ਦੀਆਂ ਉਮੀਦਾਂ ਤੇ ਖਰੇ ਉਤਰਾਂਗੇ।
ਪ੍ਰਧਾਨ ਜੀ, ਥੋੜੀ ਜਿਹੀ ਤੁਹਾਡੀ ਤਾਜਪੋਸ਼ੀ ਦੇਰੀ ਕਿਉਂ ਹੋਈ, ਕਾਰਨ ਕੀ ਹੈ?
ਨਹੀਂ, ਇਹ ਤਾਂ ਤੁਹਾਨੂੰ ਪਤਾ ਜੀ, ਆਪੋਜੀਸ਼ਨ ਪਾਰਟੀ ਸੀ, ਫਿਰ ਹੁਣ ਵੀ ਜਿਹੜੀ ਤਾਜਪੋਸ਼ੀ ਲਈ ਆ, ਹਾਈ ਕੋਰਟ ਦਾ ਸਹਾਰਾ ਲੈ ਕੇ ਲੈਣੀ ਪਈ ਹੈ ਜੀ। ਉਹ ਤਾਂ ਹਲੇ ਵੀ ਨਹੀਂ ਮਨਜ਼ੂਰ ਕਰ ਰਹੇ ਸੀ।
ਪ੍ਰਧਾਨ ਜੀ, ਕਿਹੜੇ ਕਿਹੜੇ ਕੰਮ ਆਪਣੇ ਜਿਹੜੇ ਸ਼ਹਿਰ ਦੇ ਜਿਹੜੇ ਤੁਹਾਡੇ ਨਿਗਾਹ 'ਚ ਹੈ ਜੀ?
ਪਹਿਲਾਂ ਤਾਂ ਜੀ ਮੈਂ ਥੋੜੇ ਜਿਹੇ ਦਿਨ ਹੋ ਗਏ, ਜਿਹੜੀ ਵੱਧ ਹੀ ਸਮੱਸਿਆ ਚੱਲ ਰਹੀ ਹੈ ਉਹ ਪਾਣੀ ਦੀ ਸਮੱਸਿਆ, ਵਾਟਰ ਸਪਲਾਈ ਦੀ, ਪੀਣ ਵਾਲੇ ਪਾਣੀ ਦੀ। ਇਹ ਜਿਹੜਾ ਸੂਆ ਪੱਟਿਆ ਸੀ ਠੇਕੇਦਾਰਾਂ ਨੇ, ਥਾਂ ਥਾਂ ਤੋਂ ਪਾਈਪਾਂ ਤੋੜਤੀਆਂ, ਥਾਂ ਥਾਂ ਤੋਂ ਲੀਕਿੰਗ ਚੱਲ ਰਹੀ ਆ ਔਰ ਲੋਕ ਬਹੁਤ ਪਰੇਸ਼ਾਨ ਨੇ। ਗਰਮੀ ਦਾ ਮਹੀਨਾ, ਲੋਕਾਂ ਨੇ ਤਾਂ ਪਰੇਸ਼ਾਨ ਹੋਣਾ ਹੀ ਹੋਣਾ।